ਲੋਕਾਂ ਦੀ ਬੇਸ਼ੱਕ ਪਰਵਾਹ ਨਾ ਕਰੋ, ਆਪਣਿਆਂ ਦਾ ਭੁੱਲ ਕੇ ਵਿਸਾਹ ਨਾ ਕਰੋ। ਬੇਸ਼ੱਕ ਕਰੋ ਨਾ ਮਦਦ ਕਿਸੇ ਦੀ ਵੀ, ਪਰ ਤੰਗ ਕਿਸੇ ਦਾ ਵੀ ਰਾਹ ਨਾ ਕਰੋ। ਸੰਤੋਖ ਕਰੋ ਰੱਬ ਨੇ ਜੋ ਵੀ ਦਿੱਤਾ ਤੁਹਾਨੂੰ, ਹੋਰ ਜ਼ਿਆਦਾ ਦੀ ਕਦੇ ਚਾਹ ਨਾ ਕਰੋ। ਆਣ ਦਿਓ ਦੁਨੀਆ ਦੇਖਣ ਦੇ ਲਈ, ਔਖੇ ਧੀ ਦੇ ਸਾਹ ਨਾ ਕਰੋ। ਜ਼ਿੰਦਗੀ ਸਭ ਦੀ ਕੀਮਤੀ ਹੁੰਦੀ, ਐਵੇਂ ਬੇਮਤਲਬ ਠਾਹ ਠਾਹ ਨਾ ਕਰੋ। ਆਪਣੇ ਖੁਦ ਹੱਥਾਂ ਨਾਲ ਖੁਦ ਹੀ ਆਪਣਾ ਸੱਭਿਆਚਾਰ ਤਬਾਹ ਨਾ ਕਰੋ। ਅਪਡੇਟ ਰਹੋ ਹਮੇਸ਼ਾ ਜ਼ਮਾਨੇ ਦੇ ਨਾਲ, ਫਾਡੀ ਰਹਿ ਕੇ ਭਵਿੱਖ ਸੁਆਹ ਨਾ ਕਰੋ। ਸਬਰ ਰੱਖੋ, ਰੋਮ ਨਹੀਂ ਬਣਦਾ ਇੱਕ ਦਿਨ 'ਚ, ਬੇਚੈਨ ਹੋ ਕੇ ਤਰਾਹ ਤਰਾਹ ਨਾ ਕਰੋ। ਹਿੰਮਤ ਨਾਲ ਲੜੋ ਆਖਰੀ ਸਾਹਾਂ ਤੱਕ, ਖੁਦਕਸ਼ੀ ਜਾਂ ਆਤਮਦਾਹ ਨਾ ਕਰੋ। ਜਗਵੰਤ ਸਿੱਖੋ ਮਾਫ ਕਰਨਾ ਲੋਕਾਂ ਨੂੰ, ਹਰ ਗਲਤੀ ਤੇ ਲਾਹ ਪਾਹ ਨਾ ਕਰੋ। ਲੋਕਾਂ ਦੀ ਬੇਸ਼ੱਕ ਪਰਵਾਹ ਨਾ ਕਰੋ, ਆਪਣਿਆਂ ਦਾ ਭੁੱਲ ਕੇ ਵਿਸਾਹ ਨਾ ਕਰੋ, ਆਪਣਿਆਂ ਦਾ ਭੁੱਲ ਕੇ ਵਿਸਾਹ ਨਾ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਆਸ਼ਾ ਕਰਦਾ ਹਾਂ ਪਸੰਦ ਆਏਗਾ ਤੁਹਾਨੂੰ। ਧੰਨਵਾਦ।